ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬਰੀਫ punjab channel ਵਿੱਚ। ਦੋਸਤੋ, ਅੱਜ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੁੰਦੀ ਇਹ ਬਹਿਸ ਅਕਸਰ ਸੁਣ ਹੀ ਲੈਂਦੇ ਹੋ ਕਿ ਪੰਜਾਬ ਦੇ ਵਿੱਚੋਂ ਥੋੜ੍ਹੇ ਸਮੇਂ ਬਾਅਦ ਇੱਕ ਸੜਕ ਨਿਕਲਣ ਵਾਲੀ ਹੈ ਜੋ ਸਿੱਧਾ ਯੂਰਪ ਜਾਵੇਗੀ। ਲੋਕ ਬਾਏ ਰੋਡ ਯੂਰਪ ਜਾਇਆ ਕਰਨਗੇ, ਜਿਸ ਨਾਲ ਪੰਜਾਬ ਦੀਆਂ ਜ਼ਮੀਨਾਂ ਦੇ ਰੇਟ ਵੀ ਬਹੁਤ ਜ਼ਿਆਦਾ ਵੱਧ ਜਾਣਗੇ। ਕਿਹਾ ਜਾ ਰਿਹਾ ਹੈ ਕਿ ਜੋ ਲੋਕ ਅੱਜ ਪੰਜਾਬ ਵਿੱਚੋਂ ਜ਼ਮੀਨਾਂ ਵੇਚ ਕੇ ਕੈਨੇਡਾ, ਅਮਰੀਕਾ ਜਾ ਰਹੇ ਹਨ, ਉਹ ਬੜੀ ਵੱਡੀ ਮੂਰਖਤਾ ਕਰ ਰਹੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਅੱਜ ਜਿਸ ਰੋਡ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹ ਪੰਜਾਬ ਤੋਂ ਯੂਰਪ ਤੱਕ ਜਾਵੇਗਾ, ਉਹ ਰੋਡ ਪਹਿਲਾਂ ਵੀ ਚੱਲਦਾ ਸੀ। ਪਹਿਲਾਂ ਵੀ ਲੋਕ ਪੰਜਾਬ ਤੋਂ ਸਿੱਧਾ ਬਾਏ ਰੋਡ ਯੂਰਪ ਜਾਂਦੇ ਹੁੰਦੇ ਸਨ। ਇਸ ਸੜਕ ਨੂੰ ਸਿਲਕ-ਰੋਡ ਕਿਹਾ ਜਾਂਦਾ ਸੀ ਤੇ ਇਹ ਸਿਲਕ-ਰੋਡ ਕਰੀਬ 2000 ਸਾਲ ਤੱਕ ਚੱਲਿਆ ਤੇ ਫਿਰ ਅਜਿਹਾ ਕੀ ਹੋਇਆ ਕਿ ਇਸ ਨੂੰ ਬੰਦ ਕਰਨਾ ਪਿਆ? ਕੌਣ ਲੋਕ ਸਨ ਜੋ ਇਸ ਰੋਡ ਤੇ ਚੱਲਦੇ ਸਨ? ਕੀ ਇਹ ਦੁਬਾਰਾ ਸ਼ੁਰੂ ਹੋ ਰਿਹਾ ਹੈ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ। ਸੋ ਕਿਰਪਾ ਕਰਕੇ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਮੈਪ ਉੱਤੇ ਜੇਕਰ ਤੁਸੀਂ ਨਜ਼ਰ ਮਾਰੋਗੇ ਤਾਂ ਤੁਹਾਨੂੰ ਚੀਨ ਤੋਂ ਲੈ ਕੇ ਯੂਰਪ ਤੱਕ ਇੱਕ ਰੋਡ ਦਿਖਾਈ ਦੇਵੇਗਾ, ਜੋ ਚੀਨ, ਮੱਧ ਏਸ਼ੀਆ, ਉੱਤਰ ਭਾਰਤ, ਈਰਾਨ, ਇਰਾਕ ਤੋਂ ਹੁੰਦਾ ਹੋਇਆ ਸਿੱਧਾ ਯੂਰਪ ਰੋਮ ਤੱਕ ਜਾਂਦਾ ਸੀ, ਜਿਸ ਨੂੰ ਸਿਲਕ-ਰੋਡ ਕਿਹਾ ਜਾਂਦਾ ਸੀ। ਇਸ ਰੋਡ ਉੱਤੇ ਸਭ ਤੋਂ ਵੱਧ ਰੇਸ਼ਮ, ਸੋਨਾ, ਮਸਾਲੇ ਅਤੇ ਘੋੜਿਆਂ ਆਦਿ ਦਾ ਵਪਾਰ ਹੁੰਦਾ ਸੀ। ਇਸ ਰੋਡ ਦਾ ਨਾਮ ਸਿਲਕ-ਰੋਡ ਪੈਣ ਪਿੱਛੇ ਵੀ ਬਹੁਤ ਵੱਡੀ ਕਹਾਣੀ ਪ੍ਰਚਲਿਤ ਹੈ। ਕਿਹਾ ਜਾਂਦਾ ਹੈ ਕਿ ਈਸਾ ਤੋਂ 3000 ਸਾਲ ਪਹਿਲਾਂ ਚੀਨ ਵਿੱਚ ਇੱਕ ਲੀਜੋ ਨਾਮ ਦੀ ਰਾਣੀ ਸੀ। ਇੱਕ ਦਿਨ ਰਾਣੀ ਲੀਜੋ ਕਿਸੇ ਦਰਖਤ ਹੇਠ ਬੈਠੀ ਚਾਹ ਪੀ ਰਹੀ ਸੀ। ਇੰਨੇ ਨੂੰ ਕੋਈ ਚੀਜ਼ ਆ ਕੇ ਉਸ ਦੀ ਚਾਹ ਵਿੱਚ ਡਿੱਗ ਪੈਂਦੀ ਹੈ। ਰਾਣੀ ਜਦੋਂ ਬਾਹਰ ਕੱਢਣ ਲੱਗੀ ਤਾਂ ਉਹ ਚਾਹ ਵਿੱਚੋਂ ਇੱਕ ਪਤਲੇ ਜਿਹੇ ਕਾਫੀ ਲੰਬਾ ਧਾਗਾ ਬਾਹਰ ਨਿਕਲਦਾ ਹੈ, ਜੋ ਕਾਫੀ ਚਮਕਦਾਰ ਸੀ, ਜਿਸ ਤੋਂ ਰਾਣੀ ਨੇ ਇੱਕ ਛੋਟਾ ਜਿਹਾ ਕੱਪੜਾ ਬਣਾ ਲਿਆ। ਇੱਥੋਂ ਹੀ ਰੇਸ਼ਮ ਦੀ ਕਾਢ ਨਿਕਲੀ ਸੀ, ਜਿਸ ਤੋਂ ਜੋ ਚੀਜ਼ ਰਾਣੀ ਦੇ ਕੱਪ ਵਿੱਚ ਡਿੱਗੀ ਸੀ ਉਹ ਸੀ ਰੇਸ਼ਮ ਦਾ ਕੀੜਾ। ਇਸੇ ਘਟਨਾ ਕਰਕੇ ਹੀ ਰਾਣੀ ਲੀਜੋ ਨੂੰ ਚੀਨ ਵਿੱਚ ਰੇਸ਼ਮ ਦੀ ਦੇਵੀ ਕਿਹਾ ਜਾਂਦਾ ਹੈ। ਹੋ ਸਕਦਾ ਹੈ ਕਿ ਕਹਾਣੀ ਕੋਈ ਮਨ ਘੜਤ ਹੋਵੇ, ਪਰ ਰੇਸ਼ਮ ਦੀ ਖੋਜ ਚੀਨ ਵਿੱਚ ਹੀ ਹੋਈ ਸੀ, ਇਹ ਗੱਲ ਪੂਰੀ ਤਰ੍ਹਾਂ ਸੱਚ ਹੈ। ਚੀਨ ਵਿੱਚੋਂ ਅੱਜ ਤੋਂ 5000 ਸਾਲ ਪਹਿਲਾਂ ਦਾ ਰੇਸ਼ਮ ਦਾ ਕੱਪੜਾ ਮਿਲਿਆ ਹੈ, ਜਿਸ ਵਿੱਚ ਰਾਜੇ ਮਹਾਰਾਜੇ ਆਪਣੇ ਨਿੱਕੇ ਮਰੇ ਹੋਏ ਬੱਚਿਆਂ ਦੀਆਂ ਲਾਸ਼ਾਂ ਨੂੰ ਲਪੇਟ ਕੇ ਮਿੱਟੀ ਵਿੱਚ ਦੱਬਦੇ ਸਨ ਅਤੇ ਰੇਸ਼ਮ ਬਣਾਉਣ ਦੀ ਤਕਨੀਕ ਵੀ ਚੀਨ ਵਿੱਚ ਕਰੀਬ 2000 ਸਾਲਾਂ ਤੱਕ ਚੀਨੀਆਂ ਨੇ ਗੁਪਤ ਰੱਖੀ ਸੀ। ਇਸ ਲਈ ਉਹਨਾਂ ਸਮਿਆਂ ਵਿੱਚ ਰੇਸ਼ਮ ਬਹੁਤ ਜ਼ਿਆਦਾ ਕੀਮਤੀ ਸੀ। ਰੇਸ਼ਮ ਦਾ ਕੱਪੜਾ ਜਦੋਂ ਪਹਿਲੀ ਵਾਰ ਰੋਮ ਪਹੁੰਚਿਆ ਸੀ ਤਾਂ ਲੋਕ ਰੇਸ਼ਮ ਪਿੱਛੇ ਪਾਗਲ ਹੋ ਗਏ ਸਨ ਅਤੇ ਰੋਮ ਦੇ ਸਮਰਾਟ ਨੇ ਅਖੀਰ ਫਿਰ ਰੇਸ਼ਮ ਉੱਤੇ ਬੈਨ ਲਗਾ ਦਿੱਤਾ ਸੀ, ਕਿਉਂਕਿ ਰੇਸ਼ਮ ਖਰੀਦਣ ਲਈ ਲੋਕ ਰੋਮ ਦਾ ਸਾਰਾ ਸੋਨਾ ਚੀਨ ਨੂੰ ਦੇ ਰਹੇ ਸਨ। ਭਾਰਤ ਵਿੱਚ ਰੇਸ਼ਮ ਦੀ ਸ਼ੁਰੂਆਤ 140 BC ਵਿੱਚ ਹੋਈ ਸੀ। ਇਸੇ ਕਾਰਨ ਹੀ ਚੀਨ ਤੋਂ ਲੈ ਕੇ ਯੂਰਪ ਤੱਕ ਇੱਕ ਸੜਕ, ਇੱਕ ਰੋਡ ਤਿਆਰ ਕੀਤਾ ਗਿਆ, ਜਿਸ ਨੂੰ ਸਿਲਕ-ਰੋਡ ਦਾ ਨਾਮ ਦਿੱਤਾ ਗਿਆ। ਸਿਲਕ-ਰੋਡ ਦੀ ਸ਼ੁਰੂਆਤ ਈਸਾ ਤੋਂ 200 ਸਾਲ ਪਹਿਲਾਂ ਹੋਈ। ਚੀਨ ਦੇ ਇੱਕ ਰਾਜ ਜਿਹਾਨ ਵਿੱਚ ਸਿਲਕ-ਰੋਡ ਦਾ ਪਹਿਲਾ ਪੜਾਅ ਹੁੰਦਾ ਸੀ। ਇਸ ਤੋਂ ਅੱਗੇ ਵਪਾਰੀ ਸਮਰਕੰਦ ਪਹੁੰਚਦੇ ਸਨ, ਜਿੱਥੇ ਅੱਜ ਉਜ਼ਬੇਕਿਸਤਾਨ ਦੇਸ਼ ਹੈ। ਮੁਗਲ ਬਾਦਸ਼ਾਹ ਬਾਬਰ ਵੀ ਇਸੇ ਰਸਤੇ ਥਾਣੀ ਭਾਰਤ ਆਇਆ ਸੀ। ਇਸ ਤੋਂ ਅੱਗੇ ਸਿਲਕ-ਰੋਡ ਪਹੁੰਚਦਾ ਸੀ ਬੁਖਾਰਾ ਸ਼ਹਿਰ। ਉਸ ਵੇਲੇ ਇਹ ਸ਼ਹਿਰ ਸਿਲਕ-ਰੋਡ ਕਾਰਨ ਪੂਰੀ ਦੁਨੀਆ ਵਿੱਚ ਵਪਾਰ ਲਈ ਬਹੁਤ ਮਸ਼ਹੂਰ ਸੀ। ਇਸੇ ਲਈ ਕਹਾਵਤ ਬਣੀ ਹੈ ਕਿ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਨਾ ਬਲਖ ਨਾ ਬੁਖਾਰੇ। ਭਾਰਤ ਵਿੱਚੋਂ ਤਕਸ਼ਲਾ, ਪੰਜਾਬ ਅਤੇ ਪਿਸ਼ਾਵਰ ਵਿੱਚੋਂ ਵੀ ਇਹ ਰੂਟ ਨਿਕਲਦਾ ਸੀ। ਇਸ ਤੋਂ ਅੱਗੇ ਇਹ ਸੜਕ ਪਰਸ਼ੀਆ ਪਹੁੰਚਦੀ ਸੀ, ਜਿੱਥੇ ਅੱਜ ਦਾ ਈਰਾਨ ਹੈ। ਅੱਗੇ ਅਗਾਂਹ ਇਹ ਰਸਤਾ ਵੈਨਸ ਤੱਕ ਦਾ ਜਾਂਦਾ ਸੀ। ਇਸ ਲਈ ਚੀਨ ਤੋਂ ਸ਼ੁਰੂ ਹੋ ਕੇ ਇਹ ਸਿਲਕ-ਰੋਡ ਵੱਡੇ ਮਹਾਂਦੀਪਾਂ ਨੂੰ ਆਪਸ ਵਿੱਚ ਜੋੜਦਾ ਸੀ, ਜਿਸ ਦੀ ਕੁੱਲ ਲੰਬਾਈ 6500 ਕਿਲੋਮੀਟਰ ਸੀ, ਜੋ ਪੂਰੀ ਦੁਨੀਆ ਦੇ ਮਨੁੱਖੀ ਇਤਿਹਾਸ ਵਿੱਚ ਅੱਜ ਤੱਕ ਦਾ ਐਡਾ ਵੱਡਾ ਲੰਮਾ ਰਸਤਾ ਹੈ ਜੋ ਅੱਜ ਤੱਕ ਕੋਈ ਹੋਰ ਨਹੀਂ ਬਣਿਆ। ਚੀਨ ਤੋਂ ਲੋਕ ਰੇਸ਼ਮ, ਮਿੱਟੀ ਦੇ ਭਾਂਡੇ ਖਰੀਦ ਕੇ ਲਿਜਾਂਦੇ ਸਨ। ਭਾਰਤ ਤੋਂ ਮਸਾਲੇ, ਹਾਥੀ ਦੰਦ ਆਦਿ ਖਰੀਦੇ ਜਾਂਦੇ ਸਨ। ਉੱਥੇ ਹੀ ਯੂਰਪ ਵਿੱਚ ਇਸ ਸੜਕ ਤੇ ਸ਼ਰਾਬ ਅਤੇ ਕਾਲੀਨ ਵੇਚਿਆ ਜਾਂਦਾ ਸੀ। ਕਿਹਾ ਜਾਂਦਾ ਹੈ ਕਿ ਕਾਰਤੂਸ ਵਿੱਚ ਪੈਣ ਵਾਲਾ ਗਨ ਪਾਊਡਰ, ਜਿਸ ਦੇ ਸਿਰ ਤੇ ਯੂਰਪ ਨੇ ਕਦੀ ਪੂਰੀ ਦੁਨੀਆ ਤੇ ਰਾਜ ਕੀਤਾ ਸੀ, ਉਹ ਵੀ ਇਸੇ ਸੜਕ ਰਾਹੀਂ ਹੀ ਯੂਰਪ ਪਹੁੰਚਿਆ ਸੀ, ਕਿਉਂਕਿ ਚੀਨ ਵਿੱਚ ਹੀ ਗਨ ਪਾਊਡਰ ਦੀ ਖੋਜ ਭੁੱਲ ਭੁਲੇਖੇ ਵਿੱਚ ਹੀ ਹੋ ਗਈ ਸੀ। ਇਸੇ ਸੜਕ ਉੱਤੋਂ ਹੀ ਕਾਗਜ਼ ਦੀ ਖੋਜ ਹੋਈ, ਨਹੀਂ ਤਾਂ ਲੋਕ ਪਹਿਲਾਂ ਲੱਕੜ ਦੀਆਂ ਫੱਟੀਆਂ ਉੱਤੇ ਲਿਖਦੇ ਸਨ। ਇਸੇ ਸੜਕ ਰਾਹੀਂ ਪਲੇਗ ਦੀ ਬਿਮਾਰੀ ਦੋਹਾਂ ਮਹਾਂਦੀਪ ਏਸ਼ੀਆ ਅਤੇ ਯੂਰਪ ਵਿੱਚ ਫੈਲੀ ਸੀ, ਜਿਸ ਨਾਲ ਕਰੀਬ 3 ਸਾਲਾਂ ਵਿੱਚ ਹੀ 2.5 ਕਰੋੜ ਲੋਕ ਮਾਰੇ ਗਏ ਸਨ। ਸਿਲਕ-ਰੋਡ ਰਾਹੀਂ ਹੀ ਭਾਸ਼ਾ ਅਤੇ ਧਰਮ ਦਾ ਆਦਾਨ ਪ੍ਰਦਾਨ ਹੋਇਆ। ਸਿਲਕ-ਰੋਡ ਰਾਹੀਂ ਹੀ ਭਾਰਤ ਵਿੱਚ ਮੁਸਲਿਮ ਧਰਮ ਅਤੇ ਈਸਾਈ ਧਰਮ ਭਾਰਤ ਆਈ। ਹੁਣ ਗੱਲ ਕਰਦੇ ਹਾਂ ਸਿਲਕ-ਰੋਡ ਦੇ ਖਾਤਮੇ ਦੀ ਕਿ ਇਹ ਸੜਕ ਕਿਉਂ ਬੰਦ ਕੀਤੀ ਗਈ, ਅਜਿਹਾ ਕੀ ਕੁਝ ਵਾਪਰਿਆ ਕਿ ਇਸ ਸੜਕ ਨੂੰ ਬੰਦ ਕਰਨਾ ਪਿਆ। ਇਹ ਕਰੀਬ 15 ਸ਼ਤਾਬਦੀਆਂ ਤੱਕ ਸਿਲਕ-ਰੋਡ ਵਪਾਰ ਦੀ ਸਭ ਤੋਂ ਮਹੱਤਵਪੂਰਨ ਸੜਕ ਸੀ। 15ਵੀਂ ਸ਼ਤਾਬਦੀ ਵਿੱਚ ਇਹ ਆਪਣੇ ਪੂਰੇ ਸਿਖਰ ਉੱਤੇ ਸੀ। ਉਸ ਸਮੇਂ ਮੰਗੋਲ ਰਾਜ ਕਰਦੇ ਸਨ। ਜਦੋਂ ਮੰਗੋਲਾਂ ਦਾ ਪਤਨ ਹੋਇਆ ਤਾਂ ਸਿਲਕ-ਰੋਡ ਦਾ ਵੀ ਮਹੱਤਵ ਘਟਦਾ ਘਟਦਾ ਘਟ ਗਿਆ। ਇਸ ਦੇ ਖਾਤਮੇ ਬਾਰੇ ਕਿਹਾ ਜਾਂਦਾ ਹੈ ਕਿ ਸਿਲਕ-ਰੋਡ ਕੋਈ ਇੱਕੋ ਸੜਕ ਨਹੀਂ ਸੀ, ਬਲਕਿ ਇਹ ਛੋਟੇ-ਛੋਟੇ ਰਸਤਿਆਂ ਦਾ ਇੱਕ ਜਾਲ ਸੀ। 14ਵੀਂ ਸਦੀ ਵਿੱਚ ਜਦੋਂ ਮੰਗੋਲਾਂ ਦਾ ਰਾਜ ਖਤਮ ਹੋਇਆ ਤਾਂ ਉਹਨਾਂ ਦਾ ਸਾਰਾ ਰਾਜ ਛੋਟੇ-ਛੋਟੇ ਇਲਾਕਿਆਂ ਵਿੱਚ ਬਿਖਰ ਗਿਆ। ਇਹ ਛੋਟੇ-ਛੋਟੇ ਇਲਾਕੇ ਆਪਸ ਵਿੱਚ ਹੀ ਲੜਨ ਝਗੜਨ ਲੱਗੇ। ਸਿਲਕ-ਰੋਡ ਉੱਤੇ ਲੁੱਟਪਾਟ ਅਤੇ ਕਤਲ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੋਣ ਲੱਗੀਆਂ।
ਜਿਨ੍ਹਾਂ ਵਿੱਚੋਂ ਛੋਟੇ ਇਲਾਕਿਆਂ ਵਿੱਚੋਂ ਸਿਲਕ-ਰੋਡ ਗੁਜ਼ਰਦਾ ਸੀ, ਉਹਨਾਂ ਨੇ ਆਪਣੀ ਮਨਮਰਜ਼ੀ ਦੇ ਟੈਕਸ ਲਗਾ ਦਿੱਤੇ, ਆਪਣੀ ਮਨਮਰਜ਼ੀ ਦੇ ਸਖਤ ਨਿਯਮ ਬਣਾ ਦਿੱਤੇ। ਇਹੀ ਵੱਡਾ ਕਾਰਨ ਸੀ ਕਿ ਹੌਲੀ-ਹੌਲੀ ਇਸ ਰਸਤੇ ਰਾਹੀਂ ਵਪਾਰ ਘਟਿਆ ਤੇ ਫਿਰ ਖਤਮ ਹੀ ਹੋ ਗਿਆ। ਇਸ ਤੋਂ ਇਲਾਵਾ ਉਦੋਂ ਤੱਕ ਕਪਾਹ ਦੀ ਖੇਤੀ ਵੀ ਸ਼ੁਰੂ ਹੋ ਚੁੱਕੀ ਸੀ, ਜਿਸ ਤੋਂ ਦੁਨੀਆ ਨੂੰ ਇੱਕ ਸਸਤੇ ਅਤੇ ਮਜ਼ਬੂਤ ਕੱਪੜਾ ਮਿਲਿਆ ਅਤੇ ਰੇਸ਼ਮ ਦੀ ਮੰਗ ਵੀ ਘਟ ਗਈ। ਇਸੇ ਦੌਰਾਨ 15ਵੀਂ ਸ਼ਤਾਬਦੀ ਵਿੱਚ ਰੇਸ਼ਮ ਦੇ ਕੀੜੇ ਤੋਂ ਯੂਰਪ ਵਿੱਚ ਇੱਕ ਬਿਮਾਰੀ ਫੈਲੀ ਸੀ, ਜਿਸ ਦੇ ਚੱਲਦੇ ਪੂਰੇ ਯੂਰਪ ਵਿੱਚ ਹੀ ਰੇਸ਼ਮ ਬਣਨਾ ਬੰਦ ਹੋ ਗਿਆ ਸੀ। ਇਸੇ ਦੌਰਾਨ ਜਦੋਂ ਵਾਸਕੋ ਡੇ ਗਾਮਾ ਭਾਰਤ ਆਉਂਦਾ ਹੈ ਤਾਂ ਉਹ ਸਮੁੰਦਰੀ ਰਸਤੇ ਰਾਹੀਂ ਭਾਰਤ ਆਉਂਦਾ, ਕਿਉਂਕਿ ਚੀਨ ਜਿਹੜਾ ਸਮਾਨ ਵੇਚਦਾ ਸੀ ਉਹ ਪਹਿਲਾਂ ਭਾਰਤ ਭੇਜਿਆ ਜਾਂਦਾ ਸੀ ਅਤੇ ਭਾਰਤ ਤੋਂ ਹੀ ਅੱਗੇ ਯੂਰਪ ਜਾਂਦਾ ਸੀ। ਜਿਸ ਵੇਲੇ ਵਾਸਕੋ ਡੇ ਗਾਮਾ ਭਾਰਤ ਆਇਆ ਤਾਂ ਉਹਨਾਂ ਨੂੰ ਇੱਕ ਨਵੇਂ ਸਮੁੰਦਰੀ ਰਸਤੇ ਦਾ ਪਤਾ ਲੱਗਾ ਤੇ ਫਿਰ ਹੌਲੀ-ਹੌਲੀ ਸਿਲਕ-ਰੋਡ ਦੀ ਜਗ੍ਹਾ ਸਮੁੰਦਰੀ ਰਸਤੇ ਨੇ ਲੈ ਲਈ। ਇਸੇ ਲਈ ਹੌਲੀ-ਹੌਲੀ ਆਪਣੇ ਆਪ ਹੀ ਸਿਲਕ-ਰੋਡ ਖਤਮ ਹੁੰਦਾ ਗਿਆ। ਸੋ ਇਹ ਸੀ 2000 ਸਾਲ ਤੱਕ ਚੱਲੇ ਦੁਨੀਆ ਦੇ ਸਭ ਤੋਂ ਲੰਬੇ ਸਿਲਕ-ਰੋਡ ਦੀ ਕਹਾਣੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।